ਓਮ ਸ਼ਾਂਤੀ। ਅੱਜ ਸੁਣਦੇ ਹਾਂ 7 ਮਈ 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਬਾਪ ਤੋਂ ਕਰੰਟ ਲੈਣੀ ਹੈ ਤਾਂ ਸਰਵਿਸ ਵਿੱਚ ਲੱਗੇ ਰਹੋ। ਜੋ ਬੱਚੇ ਸਭ ਕੁਝ ਤਿਆਗ ਬਾਪ ਦੀ ਸਰਵਿਸ ਵਿੱਚ ਰਹਿੰਦੇ ਨੇ, ਉਹੀ ਪਿਆਰੇ ਲੱਗਦੇ ਨੇ, ਦਿਲ ਤੇ ਚੜ੍ਹਦੇ ਨੇ। ਪ੍ਰਸ਼ਨ ਹੈ, ਬੱਚਿਆਂ ਨੂੰ ਸਥਾਈ ਖੁਸ਼ੀ ਕਿਉਂ ਨਹੀਂ ਰਹਿੰਦੀ? ਮੁੱਖ ਕਾਰਨ ਕੀ ਹੈ? ਬੱਚਿਆਂ ਨੂੰ ਸਥਾਈ ਖੁਸ਼ੀ ਕਿਉਂ ਨਹੀਂ ਰਹਿੰਦੀ? ਮੁੱਖ ਕਾਰਨ ਕੀ ਹੈ? ਉੱਤਰ, ਯਾਦ ਦੇ ਸਮੇਂ ਬੁੱਧੀ ਭਟਕਦੀ ਹੈ। ਸਥਿਰ ਬੁੱਧੀ ਨਾ ਹੋਣ ਦੇ ਕਾਰਨ ਖੁਸ਼ੀ ਰਹਿ ਨਹੀਂ ਸਕਦੀ। ਮਾਇਆ ਦੇ ਤੂਫਾਨ ਦੀਪਕਾਂ ਨੂੰ ਹੈਰਾਨ ਕਰ ਦਿੰਦੇ ਨੇ। ਜਦੋਂ ਤੱਕ ਕਰਮ ਅਕਰਮ ਨਹੀਂ ਬਣਦੇ, ਉਦੋਂ ਤੱਕ ਸਥਾਈ ਖੁਸ਼ੀ ਰਹਿ ਨਹੀਂ ਸਕਦੀ। ਇਸ ਲਈ ਬੱਚਿਆਂ ਨੂੰ ਇਹੀ ਮਿਹਨਤ ਕਰਨੀ ਹੈ। ਓਮ ਸ਼ਾਂਤੀ। ਜਦੋਂ ਓਮ ਸ਼ਾਂਤੀ ਕਹਿੰਦੇ ਨੇ, ਬੜੇ ਉল্ਲਾਸ ਨਾਲ ਕਹਿੰਦੇ ਨੇ, ਮੈਂ ਆਤਮਾ ਸ਼ਾਂਤ ਸਰੂਪ ਹਾਂ। ਅਰਥ ਕਿੰਨਾ ਸਹਿਜ ਹੈ। ਬਾਪ ਵੀ ਕਹਿਣਗੇ ਓਮ ਸ਼ਾਂਤੀ, ਦਾਦਾ ਵੀ ਕਹਿਣਗੇ ਓਮ ਸ਼ਾਂਤੀ। ਉਹ ਕਹਿੰਦੇ ਨੇ ਮੈਂ ਪਰਮ ਆਤਮਾ ਹਾਂ। ਇਹ ਕਹਿੰਦੇ ਨੇ, ਬ੍ਰਹਮਾ ਕਹਿੰਦਾ ਹੈ ਮੈਂ ਆਤਮਾ ਹਾਂ, ਤੁਸੀਂ ਸਭ ਸਿਤਾਰੇ ਹੋ। ਸਭ ਸਿਤਾਰਿਆਂ ਦਾ ਬਾਪ ਵੀ ਤਾਂ ਚਾਹੀਦਾ ਹੈ। ਗਾਇਆ ਜਾਂਦਾ ਸੂਰਜ, ਚੰਨ ਤੇ ਲੱਕੀ ਸਿਤਾਰੇ। ਤੁਸੀਂ ਬੱਚੇ ਹੋ ਮੋਸਟ ਲੱਕੀ ਸਿਤਾਰੇ। ਉਸ ਵਿੱਚ ਵੀ ਨੰਬਰਵਾਰ ਨੇ। ਜਿਵੇਂ ਰਾਤ ਨੂੰ ਚੰਦਰਮਾ ਨਿਕਲਦਾ, ਫਿਰ ਸਿਤਾਰਿਆਂ ਵਿੱਚ ਕੋਈ ਤਾਂ ਡਿਮ ਹੁੰਦੇ ਨੇ, ਕੋਈ ਬੜੇ ਤਿੱਖੇ ਹੁੰਦੇ ਨੇ, ਕੋਈ ਚੰਦਰਮਾ ਦੇ ਅੱਗੇ ਵੀ ਹੁੰਦੇ ਨੇ। ਸਿਤਾਰੇ ਨੇ ਨਾ। ਤੁਸੀਂ ਵੀ ਗਿਆਨ ਸਿਤਾਰੇ ਹੋ। ਚਮਕਦਾ ਹੈ ਪ੍ਰਕਿਰਤੀ ਦੇ ਵਿੱਚ ਅਜਬ ਸਿਤਾਰਾ। ਬਾਬਾ ਕਹਿੰਦੇ ਨੇ ਇਹ ਸਿਤਾਰੇ ਯਾਨੀ ਆਤਮਾਵਾਂ ਬੜੀਆਂ ਵੰਡਰਫੁਲ ਨੇ। ਇੱਕ ਤਾਂ ਛੋਟੀ ਜਿਹੀ ਬਿੰਦੀ ਜਿਸ ਦਾ ਕਿਸੇ ਨੂੰ ਪਤਾ ਨਹੀਂ ਹੈ। ਆਤਮਾ ਹੀ ਸਰੀਰ ਵਿੱਚ ਰਹਿ ਕੇ ਪਾਠ ਵਜਾਉਂਦੀ ਹੈ। ਇਹ ਕਿੰਨਾ ਵੰਡਰ ਹੈ। ਤੁਸੀਂ ਬੱਚਿਆਂ ਵਿੱਚ ਵੀ ਨੰਬਰਵਾਰ ਇਹਨਾਂ ਗੱਲਾਂ ਨੂੰ ਸਮਝਦੇ ਹੋ। ਕੋਈ ਕਿਵੇਂ ਹੈ, ਕੋਈ ਕਿਵੇਂ ਹੈ। ਬਾਪ ਉਹਨਾਂ ਨੂੰ ਬੈਠ ਯਾਦ ਕਰਦੇ ਨੇ। ਜੋ ਸਿਤਾਰੇ ਚੰਗੇ ਚਮਕਦੇ ਨੇ, ਜੋ ਚੰਗੀ ਸਰਵਿਸ ਕਰਦੇ ਨੇ, ਉਹਨਾਂ ਨੂੰ ਕਰੰਟ ਮਿਲਦੀ ਜਾਂਦੀ ਹੈ, ਤੁਹਾਡੀ ਬੈਟਰੀ ਭਰਦੀ ਜਾਂਦੀ ਹੈ। ਤਮੋ ਪ੍ਰਧਾਨ ਤੋਂ ਸਤੋ ਪ੍ਰਧਾਨ ਬਣਨ ਦੇ ਲਈ ਸਰਚ ਲਾਈਟ ਮਿਲਦੀ ਹੈ ਨੰਬਰਵਾਰ ਪੁਰਸ਼ਾਰਥ ਅਨੁਸਾਰ। ਬਾਪ ਕਹਿੰਦੇ ਨੇ ਜੋ ਮੇਰੇ ਅਰਥ ਸਭ ਕੁਝ ਤਿਆਗ ਕੇ ਮੇਰੀ ਸਰਵਿਸ ਵਿੱਚ ਲੱਗੇ ਰਹਿੰਦੇ ਨੇ, ਉਹ ਮੈਨੂੰ ਬੜੇ ਪਿਆਰੇ ਲੱਗਦੇ ਨੇ, ਦਿਲ ਤੇ ਵੀ ਚੜ੍ਹਦੇ ਨੇ। ਦਿਲ ਲੈਣ ਵਾਲਾ ਇੱਕ ਬਾਪ ਹੈ ਨਾ। ਦਿਲਵਾੜਾ ਮੰਦਿਰ ਵੀ ਬਣਿਆ ਹੋਇਆ ਹੈ। ਹੁਣ ਦਿਲ ਵਾਲਾ ਜਾਂ ਦਿਲ ਲੈਣ ਵਾਲਾ ਮੰਦਿਰ, ਕਿਸ ਦੀ ਦਿਲ ਲੈਣ ਵਾਲਾ ਤੁਸੀਂ ਦੇਖਿਆ ਹੈ ਨਾ। ਪਰਜਾਪਿਤਾ ਬ੍ਰਹਮਾ ਬੈਠਾ ਹੈ ਜ਼ਰੂਰ ਉਹਨਾਂ ਵਿੱਚ। ਸ਼ਿਵ ਬਾਬਾ ਦੀ ਪ੍ਰਵੇਸ਼ਤਾ ਹੈ, ਤੁਸੀਂ ਦੇਖਦੇ ਵੀ ਹੋ। ਉੱਪਰ ਸਵਰਗ ਦੀ ਸਥਾਪਨਾ ਵੀ ਹੈ, ਹੇਠਾਂ ਬੱਚੇ ਤਪੱਸਿਆ ਵਿੱਚ ਬੈਠੇ ਨੇ। ਇਹ ਤਾਂ ਛੋਟਾ ਮਾਡਲ ਰੂਪ ਵਿੱਚ ਬਣਾਇਆ ਹੈ, ਜੋ ਬਹੁਤ ਚੰਗੀ ਸਰਵਿਸ ਕਰਦੇ ਨੇ, ਬਹੁਤ ਮਦਦਗਾਰ ਨੇ। ਮਹਾਰਥੀ ਘੋੜਸਵਾਰ ਪਿਆਦੇ ਨੇ ਨਾ। ਇਹ ਮੰਦਰ ਯਾਦਗਾਰ ਬਹੁਤ ਚੰਗਾ ਐਕਿਊਰੇਟ ਬਣਿਆ ਹੋਇਆ ਹੈ। ਤੁਸੀਂ ਕਹੋਗੇ ਇਹ ਸਾਡਾ ਹੀ ਯਾਦਗਾਰ ਹੈ। ਹੁਣ ਤੁਹਾਨੂੰ ਰੋਸ਼ਨੀ ਮਿਲੀ ਹੈ, ਹੋਰ ਕਿਸੇ ਨੂੰ ਵੀ ਗਿਆਨ ਦਾ ਤੀਜਾ ਨੇਤਰ ਹੈ ਨਹੀਂ। ਭਗਤੀ ਮਾਰਗ ਵਿੱਚ ਮਨੁੱਖ ਜੋ ਸੁਣਾਉਂਦੇ ਨੇ ਸੱਤ ਸੱਤ ਕਹਿੰਦੇ ਰਹਿੰਦੇ, ਵਾਸਤਵ ਵਿੱਚ ਸਭ ਹੈ ਝੂਠ। ਗਿਆਨ ਦਾ ਤੀਸਰਾ ਨੇਤਰ ਹੈ ਨਹੀਂ। ਹੁਣ ਜੋ ਬਾਪ ਟਰੁੱਥ ਹੈ, ਸੱਚ ਹੈ, ਉਹ ਬੈਠ ਕੇ ਟਰੁੱਥ ਸੁਣਾਉਂਦੇ ਨੇ, ਜਿਸ ਨਾਲ ਤੁਸੀਂ ਵਿਸ਼ਵ ਦੇ ਮਾਲਿਕ ਬਣਦੇ ਹੋ। ਬਾਬਾ ਤਾਂ ਕੁਝ ਮਿਹਨਤ ਨਹੀਂ ਕਰਾਂਦੇ, ਸਾਰੇ ਝਾੜ ਦਾ ਰਾਜ ਤੁਹਾਡੀ ਬੁੱਧੀ ਵਿੱਚ ਬੈਠ ਗਿਆ। ਤੁਹਾਨੂੰ ਸਮਝਾਉਂਦੇ ਬਹੁਤ ਸਹਿਜ ਹੈ, ਪਰ ਟਾਈਮ ਕਿਉਂ ਲੱਗਦਾ ਹੈ? ਨੌਲੇਜ ਜਾਂ ਵਰਸਾ ਲੈਣ ਵਿੱਚ ਟਾਈਮ ਨਹੀਂ ਲੱਗਦਾ, ਟਾਈਮ ਲੱਗਦਾ ਹੈ ਪਵਿੱਤਰ ਬਣਨ ਵਿੱਚ। ਉਸ ਵਿੱਚ ਮੁੱਖ ਹੈ ਯਾਦ ਦੀ ਯਾਤਰਾ। ਇੱਥੇ ਤੁਸੀਂ ਆਂਦੇ ਹੋ, ਇੱਥੇ ਅਟੈਂਸ਼ਨ ਜ਼ਿਆਦਾ ਜਾਂਦਾ ਹੈ, ਪਰ ਘਰ ਵਿੱਚ ਇੰਨਾ ਨਹੀਂ ਜਾਂਦਾ। ਸਭ ਨੰਬਰਵਾਰ ਹੈ ਨਾ। ਕੋਈ ਤਾਂ ਇੱਥੇ ਬੈਠੇ ਹੋਣਗੇ, ਬੁੱਧੀ ਵਿੱਚ ਨਸ਼ਾ ਰਹੇਗਾ। ਅਸੀਂ ਬੱਚੇ ਹਾਂ, ਉਹ ਸਾਡਾ ਬਾਪ ਹੈ, ਬੇਹੱਦ ਦਾ ਬਾਪ, ਤੇ ਅਸੀਂ ਬੇਹੱਦ ਦੇ ਬੱਚੇ ਬੈਠੇ ਹਾਂ। ਤੁਸੀਂ ਜਾਣਦੇ ਹੋ ਬਾਬਾ ਇਸ ਸਰੀਰ ਵਿੱਚ ਆਏ ਹੋਏ ਨੇ, ਦਿਵਯ ਦ੍ਰਿਸ਼ਟੀ ਦੇ ਰਹੇ ਨੇ, ਸਰਵਿਸ ਕਰ ਰਹੇ ਨੇ। ਉਸ ਇੱਕ ਬਾਬਾ ਨੂੰ ਯਾਦ ਕਰਨਾ ਹੈ, ਹੋਰ ਕੋਈ ਤਰਫ ਬੁੱਧੀ ਨਹੀਂ ਜਾਣੀ ਚਾਹੀਦੀ। ਸੰਦੇਸ਼ੀ ਪੂਰੀ ਰਿਪੋਰਟ ਦੇ ਸਕਦੀ ਹੈ, ਕਿਸੇ ਦੀ ਬੁੱਧੀ ਬਾਹਰ ਤਾਂ ਨਹੀਂ ਜਾਂਦੀ। ਕੌਣ ਕੀ ਕਰਦੇ ਨੇ, ਕੁਟਕਾ ਆਂਦਾ ਹੈ, ਉਹ ਸਭ ਕੁਝ ਦੱਸ ਸਕਦੀ ਹੈ। ਜੋ ਚੰਗੇ ਸਿਤਾਰੇ ਸਰਵਿਸੇਬਲ ਨੇ, ਉਹਨਾਂ ਨੂੰ ਦੇਖਦਾ ਰਹਿਣਾ ਹਾਂ। ਬਾਬਾ ਦਾ ਲਵ ਵੀ ਬੱਚਿਆਂ ਨਾਲ ਹੈ ਨਾ।
ਸਥਾਪਨਾ ਵਿੱਚ ਜੋ ਮਦਦਗਾਰ ਬਣਦੇ ਨੇ। ਹੂ ਬਹੂ ਕਲਪ ਪਹਿਲੇ ਮਿਸਰ ਰਾਜਧਾਨੀ ਸਥਾਪਨ ਹੋ ਰਹੀ ਹੈ, ਅਨੇਕ ਵਾਰ ਹੋਈ ਹੈ। ਇਹ ਤਾਂ ਡਰਾਮਾ ਦਾ ਚੱਕਰ ਚੱਲਦਾ ਰਹਿੰਦਾ ਹੈ, ਇਸ ਵਿੱਚ ਫਿਕਰ ਦੀ ਕੋਈ ਗੱਲ ਨਹੀਂ। ਬਾਬਾ ਦੇ ਨਾਲ ਹੋਣਾ ਸੰਗ ਦਾ ਰੰਗ ਲੱਗਦਾ ਹੈ, ਫਿਕਰ ਘੱਟ ਹੁੰਦੀ ਜਾਂਦੀ ਹੈ। ਡਰਾਮਾ ਬਣਿਆ ਹੋਇਆ ਹੈ। ਬਾਪ ਬੱਚਿਆਂ ਦੇ ਲਈ ਸਵਰਗ ਦੀ ਰਾਜਧਾਨੀ ਲੈ ਕੇ ਆਏ ਨੇ। ਸਿਰਫ ਕਹਿੰਦੇ ਨੇ, ਮਿੱਠੇ ਬੱਚੇ, ਪਤਿਤ ਤੋਂ ਪਾਵਨ ਬਣਨ ਦੇ ਲਈ ਮੁਝ ਬਾਪ ਨੂੰ ਯਾਦ ਕਰੋ। ਹੁਣ ਜਾਣਾ ਹੈ ਵਾਪਿਸ ਸਵੀਟ ਹੋਮ, ਜਿਸ ਦੇ ਲਈ ਤੁਸੀਂ ਭਗਤੀ ਮਾਰਗ ਵਿੱਚ ਐਨਾ ਮੱਥਾ ਮਾਰਦੇ ਆਏ ਹੋ, ਪਰ ਇੱਕ ਵੀ ਜਾ ਨਹੀਂ ਸਕਿਆ। ਹੁਣ ਬਾਪ ਨੂੰ ਯਾਦ ਕਰਦੇ ਰਹੋ, ਸਵਦਰਸ਼ਨ ਚੱਕਰ ਫਿਰਾਂਦੇ ਰਹੋ। ਅਲਫ ਤੇ ਬੇ ਬਾਪ ਨੂੰ ਯਾਦ ਕਰੋ ਤੇ 84 ਦੇ ਚੱਕਰ ਨੂੰ ਯਾਦ ਕਰੋ। ਆਤਮਾ ਨੂੰ ਹੁਣ 84 ਦੇ ਚੱਕਰ ਦਾ ਗਿਆਨ ਹੋਇਆ ਹੈ। ਰਚਤਾ ਤੇ ਰਚਨਾ ਦੀ ਨੌਲੇਜ ਸਿਵਾਏ ਇੱਕ ਬਾਪ ਦੇ ਹੋਰ ਕੋਈ ਦੇ ਨਹੀਂ ਸਕਦਾ। ਤੁਸੀਂ ਜਾਣਦੇ ਹੋ। ਸੋ ਵੀ ਨੰਬਰਵਾਰ ਪੁਰਸ਼ਾਰਥ ਅਨੁਸਾਰ ਸਵੇਰੇ ਉੱਠ ਕੇ ਤੁਸੀਂ ਬੁੱਧੀ ਵਿੱਚ ਸਦਾ ਹੀ ਯਾਦ ਰੱਖੋ, ਅਸੀਂ 84 ਦਾ ਚੱਕਰ ਪੂਰਾ ਕੀਤਾ, ਹੁਣ ਅਸੀਂ ਵਾਪਿਸ ਜਾਂਦੇ ਹਾਂ ਘਰ। ਇਸ ਲਈ ਇੱਕ ਬਾਪ ਨੂੰ ਯਾਦ ਕਰਨਾ ਹੈ। ਯਾਦ ਨਾਲ ਹੀ ਤੁਸੀਂ ਚੱਕਰਵਰਤੀ ਬਣੋਗੇ। ਇਹ ਤਾਂ ਸਹਿਜ ਹੈ ਨਾ, ਪਰ ਮਾਇਆ ਘੜੀ ਘੜੀ ਭੁਲਾ ਦਿੰਦੀ ਹੈ। ਮਾਇਆ ਦੇ ਤੂਫਾਨ ਨੇ ਨਾ, ਉਹ ਦੀਪਕਾਂ ਨੂੰ ਹੈਰਾਨ ਕਰਦੇ ਨੇ। ਮਾਇਆ ਬੜੀ ਦੁਸ਼ਟਰ ਹੈ, ਐਨੀ ਸ਼ਕਤੀ ਜੋ ਬੱਚਿਆਂ ਨੂੰ ਭੁਲਾ ਦਿੰਦੀ, ਖੁਸ਼ੀ ਸਥਾਈ ਰਹਿਣ ਨਹੀਂ ਦਿੰਦੀ। ਤੁਸੀਂ ਬਾਬਾ ਨੂੰ ਯਾਦ ਕਰਨ ਬੈਠਦੇ ਹੋ, ਬੈਠੇ ਬੈਠੇ ਬੁੱਧੀ ਹੋਰ ਪਾਸੇ ਚਲੀ ਜਾਂਦੀ ਹੈ। ਇਹ ਸਭ ਗੁਪਤ ਗੱਲਾਂ ਨੇ। ਬਾਬਾ ਕਹਿਣ, ਇਹ ਸਭ ਗੁਪਤ ਗੱਲਾਂ ਨੇ। ਕਿੰਨੀ ਵੀ ਕੋਸ਼ਿਸ਼ ਕਰੋਗੇ ਪਰ ਯਾਦ ਠਹਿਰ ਨਹੀਂ ਸਕੇਗੀ। ਕਿਸੇ ਕਿਸੇ ਦੀ ਬੁੱਧੀ ਤਾਂ ਭਟਕ ਭਟਕ ਕੇ ਸਥਿਰ ਹੋ ਜਾਂਦੀ ਹੈ। ਕੋਈ ਫਟ ਤੋਂ ਸਥਿਰ ਹੋ ਜਾਂਦੀ, ਕੋਈ ਕਿੰਨਾ ਵੀ ਮੱਥਾ ਮਾਰੋ ਪਰ ਬੁੱਧੀ ਠਹਿਰਦੀ ਨਹੀਂ। ਇਸ ਨੂੰ ਮਾਇਆ ਦਾ ਯੁੱਧ ਕਿਹਾ ਜਾਂਦਾ। ਕਰਮ ਅਕਰਮ ਬਣਾਉਣ ਦੇ ਲਈ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਉੱਥੇ ਰਾਵਣ ਰਾਜ ਨਹੀਂ ਜੋ ਕਰਮ ਵਿਕਰਮ ਵੀ ਨਹੀਂ ਹੁੰਦੇ। ਮਾਇਆ ਹੁੰਦੀ ਨਹੀਂ ਜੋ ਉਲਟੇ ਕੰਮ ਕਰਾਏ। ਰਾਮ ਤੇ ਰਾਵਣ ਦਾ ਸਾਰਾ ਖੇਡ ਹੈ। ਅੱਧਾ ਕਲਪ ਹੈ ਰਾਮ ਰਾਜ, ਅੱਧਾ ਕਲਪ ਹੈ ਰਾਵਣ ਰਾਜ। ਦਿਨ ਤੇ ਰਾਤ ਸੰਗਮ ਯੁੱਗ ਤੇ ਸਿਰਫ ਬ੍ਰਾਹਮਣ ਹੁੰਦੇ ਨੇ। ਹੁਣ ਤੁਸੀਂ ਬ੍ਰਾਹਮਣ ਸਮਝਦੇ ਹੋ। ਰਾਤ ਪੂਰੀ ਹੋ, ਦਿਨ ਸ਼ੁਰੂ ਹੋਣਾ ਹੈ। ਉਹ ਸ਼ੂਦਰ ਵਰਨ ਵਾਲੇ ਥੋੜੀ ਸਮਝ ਸਕਦੇ ਨੇ।
ਮਨੁੱਖ ਤਾਂ ਬਹੁਤ ਆਵਾਜ਼ ਭਗਤੀ ਦੇ ਗੀਤ ਗਾਉਂਦੇ ਨੇ, ਪਰ ਤੁਹਾਨੂੰ ਤਾਂ ਜਾਣਾ ਹੈ ਆਵਾਜ਼ ਤੋਂ ਪਰੇ। ਤੁਸੀਂ ਆਪਣੇ ਬਾਪ ਦੀ ਯਾਦ ਵਿੱਚ ਮਸਤ ਰਹਿੰਦੇ ਹੋ। ਆਤਮਾ ਨੂੰ ਗਿਆਨ ਦਾ ਤੀਜਾ ਨੇਤਰ ਮਿਲਿਆ ਹੈ। ਆਤਮਾ ਸਮਝਦੀ ਹੈ ਮੁਝ ਬਾਪ ਨੂੰ ਯਾਦ ਕਰਨਾ ਹੈ। ਭਗਤੀ ਮਾਰਗ ਵਿੱਚ ਸ਼ਿਵ ਬਾਬਾ ਸ਼ਿਵ ਬਾਬਾ ਕਹਿੰਦੇ ਆਏ। ਸ਼ਿਵ ਦੇ ਮੰਦਿਰ ਵਿੱਚ ਜਾ ਕੇ ਜ਼ਰੂਰ ਸ਼ਿਵ ਬਾਬਾ ਸ਼ਿਵ ਬਾਬਾ ਕਹਾਂਗੇ ਨਾ। ਗਿਆਨ ਕੁਝ ਵੀ ਨਹੀਂ। ਹੁਣ ਗਿਆਨ ਮਿਲਿਆ ਹੈ, ਉਹ ਸ਼ਿਵ ਬਾਬਾ ਹੈ, ਉਹਨਾਂ ਦਾ ਹੀ ਚਿੱਤਰ ਹੈ। ਉਸ ਨੂੰ ਲਿੰਗ ਸਮਝਦੇ ਸੀ। ਤੁਹਾਨੂੰ ਸਾਰੀਆਂ ਗੱਲਾਂ ਦਾ ਹੁਣ ਗਿਆਨ ਮਿਲਿਆ ਹੈ। ਉਹ ਲਿੰਗ ਤੇ ਜਾ ਕੇ ਲੋਟੀ ਚੜਾਉਂਦੇ ਨੇ। ਹੁਣ ਬਾਪ ਤਾਂ ਹੈ ਨਿਰਾਕਾਰ, ਨਿਰਾਕਾਰ ਦੇ ਉੱਪਰ ਲੋਟੀ ਚੜਾਣਗੇ ਕਿ ਉਹ ਕੀ ਕਰਨਗੇ? ਸਾਕਾਰ ਹੋਵੇ ਤਾਂ ਵੀ ਸਵੀਕਾਰ ਕਰੇ, ਨਿਰਾਕਾਰ ਤੇ ਦੁੱਧ ਆਦਿ ਚੜਾਣਗੇ ਤਾਂ ਉਹ ਕੀ ਕਰਨਗੇ? ਬਾਪ ਕਹਿੰਦੇ ਨੇ ਦੁੱਧ ਆਦਿ ਜੋ ਚੜਾਉਂਦੇ ਹੋ ਉਹ ਤੁਸੀਂ ਪੀਂਦੇ ਹੋ, ਭੋਗ ਆਦਿ ਤੁਸੀਂ ਖਾਂਦੇ ਹੋ। ਇੱਥੇ ਤਾਂ ਮੈਂ ਸਨਮੁਖ ਹਾਂ। ਅੱਗੇ ਇਨਡਾਇਰੈਕਟ ਕਰਦੇ ਸੀ, ਹੁਣ ਡਾਇਰੈਕਟ ਹੈ। ਹੇਠਾਂ ਆ ਕੇ ਪਾਠ ਵਜਾ ਰਹੇ ਨੇ, ਸਰਚ ਲਾਈਟ ਦੇ ਰਹੇ ਨੇ। ਬੱਚੇ ਸਮਝਦੇ ਨੇ madhuban ਵਿੱਚ ਬਾਬਾ ਕੋਲ ਜ਼ਰੂਰ ਆਉਣਾ ਚਾਹੀਦਾ ਹੈ। ਉੱਥੇ ਸਾਡੀ ਚੰਗੀ ਬੈਟਰੀ ਚਾਰਜ ਹੁੰਦੀ ਹੈ। ਘਰ ਵਿੱਚ ਤਾਂ ਗੋਰਖ ਧੰਦੇ ਵਿੱਚ ਅਸ਼ਾਂਤੀ ਹੀ ਅਸ਼ਾਂਤੀ ਲੱਗੀ ਹੋਈ ਹੈ। ਇਸ ਸਮੇਂ ਸਾਰੇ ਵਿਸ਼ਵ ਵਿੱਚ ਅਸ਼ਾਂਤੀ ਹੈ, ਤੁਸੀਂ ਜਾਣਦੇ ਹੋ। ਅਸੀਂ ਸ਼ਾਂਤੀ ਸਥਾਪਨ ਕਰ ਰਹੇ ਹਾਂ ਯੋਗ ਬਲ ਨਾਲ। ਬਾਕੀ ਰਾਜਾਈ ਮਿਲਦੀ ਹੈ ਪੜ੍ਹਾਈ ਨਾਲ। ਪਹਿਲੇ ਤੁਸੀਂ ਇਹ ਸੁਣਿਆ ਸੀ, ਹੁਣ ਵੀ ਸੁਣਦੇ ਹੋ। ਜੋ ਕੁਝ ਐਕਟ ਹੁੰਦੀ ਹੈ ਫਿਰ ਹੋਵੇਗੀ। ਬਾਪ ਕਹਿੰਦੇ ਨੇ ਕਿੰਨੇ ਬੱਚੇ ਆਸ਼ਚਰਯਵਤ ਭਗੰਤੀ ਹੋ ਗਏ। ਮੁਝ ਮਾਸ਼ੂਕ ਨੂੰ ਐਨਾ ਯਾਦ ਕਰਦੇ ਸੀ, ਹੁਣ ਮੈਂ ਆਇਆ ਹਾਂ, ਮੈਨੂੰ ਛੱਡ ਕੇ ਹੀ ਚਲੇ ਗਏ। ਮਾਇਆ ਕਿਵੇਂ ਥੱਪੜ ਮਾਰ ਦਿੰਦੀ ਹੈ। ਬਾਬਾ ਅਨੁਭਵੀ ਹੈ ਨਾ। ਇਸ ਬਾਬਾ ਨੂੰ, ਬ੍ਰਹਮਾ ਬਾਬਾ ਨੂੰ ਆਪਣੀ ਹਿਸਟਰੀ ਸਭ ਯਾਦ ਹੈ। ਸਿਰ ਤੇ ਟੋਪੀ, ਨੰਗੇ ਪੈਰ ਭੱਜਦਾ ਸੀ। ਮੁਸਲਮਾਨ ਲੋਕ ਵੀ ਬਹੁਤ ਪਿਆਰ ਕਰਦੇ ਸੀ, ਬਹੁਤ ਖਾਤਰੀ ਕਰਦੇ ਸੀ। ਮਾਸਟਰ ਦਾ ਬੱਚਾ ਆਇਆ ਜਿਵੇਂ ਗੁਰੂ ਦਾ ਬੱਚਾ ਆਇਆ। ਬਾਜਰੀ ਦਾ ਢੋਡਾ ਖਵਾਉਂਦੇ ਸੀ। ਇੱਥੇ ਵੀ ਬਾਬਾ ਨੇ 15 ਦਿਨ ਦਾ ਪ੍ਰੋਗਰਾਮ ਦਿੱਤਾ ਸੀ ਢੋਡਾ ਤੇ ਛਾਛ ਖਾਣ ਦਾ। ਕੁਝ ਨਹੀਂ ਬਣਦਾ ਸੀ, ਬਿਮਾਰ ਆਦਿ ਸਭ ਦੇ ਲਈ ਇਹੀ ਬਣਦਾ ਸੀ। ਕਿਸੇ ਨੂੰ ਕੁਝ ਨਹੀਂ ਹੋਇਆ, ਬਿਮਾਰ ਬੱਚੇ ਵੀ ਤੰਦਰੁਸਤ ਹੋ ਗਏ। ਦੇਖਿਆ ਆਸਕਤੀ ਟੁੱਟਦੀ ਜਾਂਦੀ ਹੈ। ਇਹ ਨਹੀਂ ਹੋਣਾ ਚਾਹੀਦਾ, ਇਹ ਚਾਹੀਦਾ ਹੈ। ਚਾਹਨਾ ਨੂੰ ਚੂੜਾ ਕਿਹਾ ਜਾਂਦਾ। ਇੱਥੇ ਤਾਂ ਬਾਪ ਕਹਿੰਦੇ ਨੇ ਮੰਗਨੇ ਸੇ ਮਰਨਾ ਭਲਾ। ਬਾਪ ਜਾਣਦੇ ਨੇ ਬੱਚਿਆਂ ਨੂੰ ਕੀ ਦੇਣਾ ਹੈ। ਜੋ ਕੁਝ ਦੇਣਾ ਹੋਏਗਾ ਉਹ ਖੁਦ ਹੀ ਦੇਣਗੇ। ਇਹ ਡਰਾਮਾ ਬਣਿਆ ਹੋਇਆ ਹੈ।
ਬਾਬਾ ਨੇ ਪੁੱਛਿਆ ਸੀ ਬਾਪ ਨੂੰ, ਜੋ ਬਾਪ ਸਮਝਦੇ ਨੇ ਤੇ ਆਪਣਾ ਬੱਚਾ ਵੀ ਸਮਝਦੇ ਨੇ, ਉਹ ਹੱਥ ਉਠਾਓ। ਹੱਥ ਤਾਂ ਫਟ ਤੋਂ ਸਭ ਨੇ ਉਠਾ ਲਿਆ। ਜਿਵੇਂ ਬਾਬਾ ਪੁੱਛਦੇ ਨੇ ਲਕਸ਼ਮੀ ਨਾਰਾਇਣ ਕੌਣ ਬਣੇਗਾ, ਤਾਂ ਫਟ ਹੱਥ ਉਠਾ ਲੈਂਦੇ ਨੇ। ਇਹ ਪਾਰਲੌਕਿਕ ਬੱਚਾ ਵੀ ਜ਼ਰੂਰ ਐਡ ਕਰਦੇ ਨੇ। ਇਹ ਤਾਂ ਮਾਂ-ਬਾਪ ਦੀ ਬਹੁਤ ਸੇਵਾ ਕਰਦੇ ਨੇ, 21 ਜਨਮਾਂ ਦਾ ਵਰਸਾ ਦਿੰਦੇ ਨੇ। ਜਦੋਂ ਬਾਪ ਵਾਨਪ੍ਰਸਥ ਵਿੱਚ ਜਾਂਦਾ ਹੈ, ਬੱਚਿਆਂ ਦਾ ਫਰਜ਼ ਹੈ ਬਾਪ ਦੀ ਸੰਭਾਲ ਕਰਨਾ। ਉਹ ਜਿਵੇਂ ਸੰਨਿਆਸੀ ਹੀ ਬਣ ਜਾਂਦੇ ਨੇ, ਜਿਵੇਂ ਇਹਨਾਂ ਦਾ ਬ੍ਰਹਮਾ ਬਾਬਾ ਦਾ ਲੌਕਿਕ ਬਾਪ ਸੀ, ਵਾਨਪ੍ਰਸਥ ਹੋਇਆ ਤਾਂ ਕਹਿਣ ਲੱਗਿਆ ਕਿ ਮੈਂ ਜਾ ਕੇ ਬਨਾਰਸ ਵਿੱਚ ਸਤਸੰਗ ਕਰਾਂਗਾ, ਸਾਨੂੰ ਵੀ ਉੱਥੇ ਲੈ ਚੱਲੋ। ਬਾਬਾ ਨੇ ਫਿਰ ਆਪਣੀ ਜਨਮ ਪੱਤਰੀ ਹਿਸਟਰੀ ਦੀ ਸੁਣਾਈ। ਬ੍ਰਾਹਮਣ ਤੁਸੀਂ ਵੀ ਬ੍ਰਾਹਮਣ, ਪ੍ਰਜਾਪਿਤਾ ਬ੍ਰਹਮਾ ਕੁਮਾਰ ਕੁਮਾਰੀਆਂ। ਪ੍ਰਜਾਪਿਤਾ ਬ੍ਰਹਮਾ ਹੈ ਗ੍ਰੇਟ ਗ੍ਰੇਟ ਗ੍ਰੈਂਡਫਾਦਰ, ਸਭ ਤੋਂ ਪਹਿਲਾ ਪੱਤਾ ਹੈ ਮਨੁੱਖ ਸ੍ਰਿਸ਼ਟੀ ਦਾ। ਇਸ ਨੂੰ ਬ੍ਰਹਮਾ ਨੂੰ ਗਿਆਨ ਸਾਗਰ ਨਹੀਂ ਕਿਹਾ ਜਾਂਦਾ। ਨਾ ਬ੍ਰਹਮਾ ਵਿਸ਼ਨੂੰ ਸ਼ੰਕਰ ਗਿਆਨ ਦੇ ਸਾਗਰ ਨੇ। ਸ਼ਿਵ ਬਾਬਾ ਹੈ ਬੇਹੱਦ ਦਾ ਬਾਪ, ਵਰਸਾ ਉਹਨਾਂ ਤੋਂ ਮਿਲਣਾ ਚਾਹੀਦਾ ਹੈ ਨਾ। ਉਹ ਨਿਰਾਕਾਰ ਪਰਮਪਿਤਾ ਪਰਮਾਤਮਾ ਕਦੋਂ ਆਇਆ, ਆ ਕੇ ਕੀ ਕੀਤਾ, ਉਸ ਦੀ ਜਯੰਤੀ ਕਿਉਂ ਮਨਾਉਂਦੇ ਨੇ, ਕਿਸੇ ਨੂੰ ਪਤਾ ਨਹੀਂ। ਉਹ ਕੋਈ ਗਰਭ ਵਿੱਚ ਨਹੀਂ ਆਉਂਦੇ। ਸਮਝਾਉਂਦੇ ਨੇ ਮੈਂ ਬ੍ਰਹਮਾ ਦੇ ਤਨ ਵਿੱਚ ਪ੍ਰਵੇਸ਼ ਕਰਦਾ ਹਾਂ। ਇਹਨਾਂ ਦੇ ਬਹੁਤ ਜਨਮਾਂ ਦੇ ਅੰਤ ਵਿੱਚ ਵਾਨਪ੍ਰਸਥ ਅਵਸਥਾ ਵਿੱਚ ਮਨੁੱਖ ਜਦੋਂ ਸੰਨਿਆਸ ਕਰਦੇ ਨੇ ਤਾਂ ਉਸ ਦੀ ਵਾਨਪ੍ਰਸਥ ਅਵਸਥਾ ਕਹੀ ਜਾਂਦੀ ਹੈ। ਹੁਣ ਬਾਪ ਤੁਹਾਨੂੰ ਕਹਿੰਦੇ ਨੇ, ਬੱਚੇ ਤੁਸੀਂ 84 ਜਨਮ ਪੂਰੇ ਕੀਤੇ, ਇਹ ਹੈ ਬਹੁਤ ਜਨਮਾਂ ਦੇ ਅੰਤ ਦਾ ਜਨਮ। ਹਿਸਾਬ ਜਾਣਦੇ ਹੋ ਨਾ, ਮੈਂ ਇਹਨਾਂ ਵਿੱਚ ਪ੍ਰਵੇਸ਼ ਕਰਦਾ ਹਾਂ, ਕਿੱਥੇ ਆ ਕੇ ਬੈਠਦਾ ਹਾਂ? ਇਹਨਾਂ ਦੀ ਆਤਮਾ ਜਿੱਥੇ ਬੈਠੀ ਹੈ, ਇਸ ਦੇ ਬਾਜੂ ਵਿੱਚ ਬ੍ਰਹਮਾ ਦੀ ਆਤਮਾ ਦੇ ਬਾਜੂ ਵਿੱਚ ਬੈਠਾ ਹਾਂ। ਜਿਵੇਂ ਗੁਰੂ ਲੋਕ ਆਪਣੇ ਸ਼ਿਸ਼ ਨੂੰ ਬਾਜੂ ਵਿੱਚ ਬਿਠਾਉਂਦੇ ਨੇ ਨਾ, ਇਹਨਾਂ ਦਾ ਸਥਾਨ ਇੱਥੇ, ਮੇਰਾ ਵੀ ਇੱਥੇ। ਬਾਬਾ ਨੇ ਮੱਥੇ ਤੇ ਇਸ਼ਾਰਾ ਕਰਦੇ ਹੋਏ ਕਿਹਾ, ਕਹਿੰਦਾ ਹਾਂ ਹੇ ਆਤਮਾਓ, ਮਮੇਕਮ ਯਾਦ ਕਰੋ ਤਾਂ ਪਾਪ ਵਿਨਾਸ਼ ਹੋ ਜਾਣਗੇ। ਮਨੁੱਖ ਤੋਂ ਦੇਵਤਾ ਬਣਨਾ ਹੈ ਨਾ, ਇਹ ਰਾਜਯੋਗ ਹੈ। ਨਵੀਂ ਦੁਨੀਆ ਦੇ ਲਈ ਰਾਜਯੋਗ ਜ਼ਰੂਰ ਚਾਹੀਦਾ ਹੈ। ਬਾਬਾ ਕਹਿੰਦੇ ਨੇ ਮੈਂ ਆਇਆ ਹਾਂ ਆਦਿ ਸਨਾਤਨ ਦੇਵੀ ਦੇਵਤਾ ਧਰਮ ਦੀ ਸਥਾਪਨਾ ਕਰਨ ਦੇ ਲਈ, ਦੇਵੀ ਦੇਵਤਾ ਧਰਮ ਦਾ ਫਾਊਂਡੇਸ਼ਨ ਲਗਾਉਣ ਦੇ ਲਈ। ਗੁਰੂ ਅਨੇਕ ਹੈ, ਸਤਿਗੁਰੂ ਇੱਕ ਹੈ, ਉਹੀ ਸੱਤ ਹੈ, ਬਾਕੀ ਸਭ ਝੂਠ ਨੇ।
ਤੁਸੀਂ ਜਾਣਦੇ ਹੋ, ਇੱਕ ਹੁੰਦੀ ਹੈ ਰੁਦਰਮਾਲਾ, ਦੂਜੀ ਹੁੰਦੀ ਹੈ ਵੈਜੰਤੀ ਮਾਲਾ ਵਿਸ਼ਨੂੰ ਦੀ। ਉਸ ਦੇ ਲਈ ਤੁਸੀਂ ਪੁਰਸ਼ਾਰਥ ਕਰਦੇ ਹੋ। ਬਾਪ ਨੂੰ ਯਾਦ ਕਰੋਗੇ ਤਾਂ ਮਾਲਾ ਦਾ ਦਾਣਾ ਬਣ ਜਾਓਗੇ। ਜਿਸ ਮਾਲਾ ਨੂੰ ਤੁਸੀਂ ਭਗਤੀ ਮਾਰਗ ਵਿੱਚ ਸਿਮਰਨ ਕਰਦੇ ਆਏ ਹੋ ਪਰ ਜਾਣਦੇ ਨਹੀਂ, ਇਹ ਮਾਲਾ ਵਾਸਤਵ ਵਿੱਚ ਕਿਸ ਦਾ ਯਾਦਗਾਰ ਹੈ? ਉੱਪਰ ਵਿੱਚ ਫੂਲ ਕੌਣ ਹੈ? ਮੇਰੂ ਦਾਣਾ ਕੌਣ ਹੈ? ਦਾਣੇ ਵਾਸਤਵ ਵਿੱਚ ਕਿਸ ਦੀਆਂ ਨਿਸ਼ਾਨੀਆਂ ਨੇ? ਕੁਝ ਵੀ ਪਤਾ ਨਹੀਂ, ਨਾ ਸਮਝਦੇ ਸੀ। ਐਵੇਂ ਹੀ ਮਾਲਾ ਫੇਰਦੇ ਰਹਿੰਦੇ ਸੀ, ਰਾਮ ਰਾਮ ਕਰਦੇ ਰਹਿੰਦੇ ਸੀ। ਰਾਮ ਰਾਮ ਕਰਨ ਨਾਲ ਸਮਝਦੇ ਨੇ ਸਭ ਕੁਝ ਰਾਮ ਹੀ ਰਾਮ ਹੈ। ਸਰਵਵਿਆਪੀ ਦੀ ਗੱਲ ਦਾ ਹਨੇਰਾ ਇਸ ਤੋਂ ਨਿਕਲ ਗਿਆ। ਮਾਲਾ ਦਾ ਅਰਥ ਨਹੀਂ ਜਾਣਦੇ। ਕੋਈ ਕਹਿੰਦੇ 100 ਮਾਲਾ ਫੇਰੋ, ਐਨੀ ਫੇਰੋ। ਬਾਪ ਤਾਂ ਅਨੁਭਵੀ ਹੈ ਨਾ, ਬ੍ਰਹਮਾ ਬਾਪ। ਇਸ ਨੇ 12 ਗੁਰੂ ਕੀਤੇ, 12 ਦਾ ਅਨੁਭਵ ਲਿਆ। ਐਵੇਂ ਵੀ ਬਹੁਤ ਹੁੰਦੇ ਨੇ, ਆਪਣਾ ਗੁਰੂ ਹੁੰਦੇ ਫਿਰ ਹੋਰਾਂ ਕੋਲ ਜਾਂਦੇ ਨੇ, ਕੁਝ ਅਨੁਭਵ ਮਿਲ ਜਾਵੇ। ਮਾਲਾ ਆਦਿ ਫੇਰਦੇ ਰਹਿੰਦੇ ਨੇ। ਹੈ ਬਿਲਕੁਲ ਅੰਧ ਸ਼ਰਧਾ। ਮਾਲਾ ਪੂਰੀ ਕਰਕੇ ਫਿਰ ਫੁੱਲ ਨੂੰ ਨਮਸਕਾਰ ਕਰਦੇ ਨੇ। ਸ਼ਿਵ ਬਾਬਾ ਫੁੱਲ ਹੈ ਨਾ, ਮਾਲਾ ਦੇ ਦਾਣੇ। ਤੁਸੀਂ ਅਨੰਨਿਆ ਬੱਚੇ ਬਣਦੇ ਹੋ, ਤੁਹਾਡਾ ਫਿਰ ਸਿਮਰਨ ਚੱਲਦਾ ਰਹਿੰਦਾ ਹੈ। ਉਹਨਾਂ ਦਾ ਕੁਝ ਵੀ ਪਤਾ ਨਹੀਂ। ਉਹ ਤਾਂ ਕੋਈ ਰਾਮ ਨੂੰ ਯਾਦ ਕਰਦਾ, ਕੋਈ ਸ਼੍ਰੀ ਕ੍ਰਿਸ਼ਨ ਨੂੰ ਯਾਦ ਕਰਦਾ, ਅਰਥ ਕੁਝ ਨਹੀਂ ਜਾਣਦੇ। ਸ਼੍ਰੀ ਕ੍ਰਿਸ਼ਨ ਸ਼ਰਨਮ ਕਹਿ ਦਿੰਦੇ। ਹੁਣ ਉਹ ਤਾਂ ਸਤਯੁਗ ਦਾ ਪ੍ਰਿੰਸ ਸੀ, ਉਹਦੀ ਸ਼ਰਨ ਕਿਵੇਂ ਲੈਣਗੇ? ਸ਼ਰਨ ਤਾਂ ਇੱਕ ਬਾਪ ਦੀ ਲਈ ਜਾਂਦੀ ਹੈ ਨਾ। ਤੁਸੀਂ ਹੀ ਪੂਜੇ ਤੇ ਤੁਸੀਂ ਹੀ ਪੁਜਾਰੀ ਬਣਦੇ ਹੋ। 84 ਜਨਮ ਲੈ ਫਿਰ ਪਤਿਤ ਬਣੇ। ਸ਼ਿਵ ਬਾਬਾ ਨੂੰ ਕਹਿੰਦੇ ਹੋ, ਹੇ ਫੂਲ, ਸਾਨੂੰ ਵੀ ਆ ਕੇ ਆਪ ਸਮਾਨ ਬਣਾਓ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਕਿਸੇ ਵੀ ਪ੍ਰਕਾਰ ਦੀ ਚਾਹਨਾ ਨਹੀਂ ਰੱਖਣੀ, ਆਸਕਤੀ ਖਤਮ ਕਰ ਦੇਣੀ ਹੈ। ਬਾਬਾ ਜੋ ਖਿਲਾਏ, ਜਿੱਥੇ ਬਿਠਾਏ, ਤੁਹਾਨੂੰ ਡਾਇਰੈਕਸ਼ਨ ਹੈ। ਮੰਗਣ ਨਾਲ ਮਰਨਾ ਭਲਾ। ਦੂਜਾ, ਬਾਪ ਦੀ ਸਰਚ ਲਾਈਟ ਲੈਣ ਦੇ ਲਈ ਬਾਬਾ ਨਾਲ ਸੱਚਾ ਲਵ ਰੱਖਣਾ ਹੈ। ਬੁੱਧੀ ਵਿੱਚ ਨਸ਼ਾ ਰਹੇ। ਅਸੀਂ ਬੱਚੇ ਹਾਂ, ਉਹ ਬਾਪ ਹੈ। ਉਹਨਾਂ ਦੀ ਸਰਚ ਲਾਈਟ ਤੋਂ ਅਸੀਂ ਤਮੋ ਪ੍ਰਧਾਨ ਤੋਂ ਸਤੋ ਪ੍ਰਧਾਨ ਬਣਾਂਗੇ। ਵਰਦਾਨ ਹੈ ਰਹਿਮ ਦੀ ਭਾਵਨਾ ਦੁਆਰਾ ਨਿਮਿਤ ਭਾਵ ਨਾਲ ਸੇਵਾ ਕਰਨ ਵਾਲੇ ਸਰਵ ਲਗਾਵ ਮੁਕਤ ਭਵ।
ਰਹਿਮ ਦੀ ਭਾਵਨਾ ਦੁਆਰਾ ਨਿਮਿਤ ਭਾਵ ਨਾਲ ਸੇਵਾ ਕਰਨ ਵਾਲੇ ਸਰਵ ਲਗਾਵ ਮੁਕਤ ਭਵ। ਵਰਤਮਾਨ ਸਮੇਂ ਜਦੋਂ ਸਾਰੀਆਂ ਆਤਮਾਵਾਂ ਥੱਕ ਕੇ ਮਰਸੀ ਮੰਗਦੀਆਂ ਨੇ, ਰਹਿਮ ਮੰਗਦੀਆਂ ਨੇ, ਤੁਸੀਂ ਦਾਤਾ ਦੇ ਬੱਚੇ ਆਪਣੇ ਭਾਈ ਭੈਣਾਂ ਤੇ ਰਹਿਮਦਿਲ ਬਣੋ। ਕੋਈ ਕਿੰਨਾ ਵੀ ਬੁਰਾ ਹੋਵੇ, ਉਸ ਦੇ ਪ੍ਰਤੀ ਰਹਿਮ ਦੀ ਭਾਵਨਾ ਹੋਵੇ, ਕਦੇ ਈਰਸ਼ਾ, ਘਿਰਨਾ, ਕ੍ਰੋਧ ਦੀ ਭਾਵਨਾ ਨਹੀਂ ਆਏਗੀ। ਰਹਿਮ ਦੀ ਭਾਵਨਾ ਸਹਿਜ ਨਿਮਿਤ ਭਾਵ ਇਮਰਜ ਕਰ ਦਿੰਦੀ ਹੈ। ਲਗਾਵ ਨਾਲ ਰਹਿਮ ਨਹੀਂ, ਲੇਕਿਨ ਸੱਚਾ ਲਗਾਵ, ਸੱਚਾ ਰਹਿਮ ਲਗਾਵ ਮੁਕਤ ਬਣਾ ਦਿੰਦਾ ਹੈ, ਕਿਉਂਕਿ ਉਸ ਵਿੱਚ ਦੇਹ ਅਭਿਮਾਨ ਨਹੀਂ ਹੁੰਦਾ। ਸਲੋਗਨ ਹੈ, ਦੂਜਿਆਂ ਨੂੰ ਸਹਿਯੋਗ ਦੇਣਾ ਹੀ ਖੁਦ ਦਾ ਖਾਤਾ ਜਮ੍ਹਾਂ ਕਰਨਾ ਹੈ। ਦੂਜਿਆਂ ਨੂੰ ਸਹਿਯੋਗ ਦੇਣਾ ਹੀ ਖੁਦ ਦਾ ਖਾਤਾ ਜਮ੍ਹਾਂ ਕਰਨਾ ਹੈ। ਓਮ ਸ਼ਾਂਤੀ।